ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਕਹਿ ਦਿੰਦੇ ਆ ਵੀ ਸਾਡੇ ਸਰੀਰ ਨੂੰ ਆਲਸ ਬਹੁਤ ਪੈਂਦਾ ਏ, ਹਰ ਵੇਲੇ ਸਰੀਰ ਥੱਕਿਆ ਰਹਿੰਦਾ ਏ, ਚਾਹੇ ਅਸੀਂ ਜਿੰਨਾ ਮਰਜ਼ੀ ਆਰਾਮ ਕਰ ਲਈਏ, ਸੌਂ ਲਈਏ, ਪਰ ਫਿਰ ਵੀ ਸਰੀਰ ਦੀ ਥਕਾਵਟ ਦੂਰ ਨਹੀਂ ਹੁੰਦੀ। ਤਾਂ ਅੱਜ ਆਪਾਂ ਆਪਣੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਾਡਾ ਸਰੀਰ ਹਰ ਵੇਲੇ ਸੁਸਤ ਕਿਉਂ ਰਹਿੰਦਾ ਏ, ਥੱਕਿਆ ਕਿਉਂ ਰਹਿੰਦਾ ਏ ਅਤੇ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਕਿੰਜ ਬਣਾ ਸਕਦੇ ਹਾਂ, ਕਿੰਜ ਸਾਡਾ ਸਰੀਰ ਵੀ ਹਰ ਵੇਲੇ ਚੁਸਤੀ ਫੁਰਤੀ ਦੇ ਵਿੱਚ ਬਣਿਆ ਰਹਿ ਸਕਦਾ ਏ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਨੁਕਤੇ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ ਨਾ, ਇਹਨਾਂ ਦੇ ਵਿੱਚੋਂ ਜੇਕਰ ਤੁਸੀਂ 2-3 ਨੁਕਤੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਏ, ਪੱਕੇ ਨਿਯਮ ਬਣਾ ਲਏ, ਤਾਂ ਸਾਨੂੰ ਬਹੁਤ ਫਾਇਦਾ ਮਿਲੇਗਾ। ਸਰੀਰ ਦਾ ਜੋ ਵੀ ਆਲਸ, ਦਲਿੱਦਰ ਆ, ਸੁਸਤੀ ਆ, ਥਕਾਵਟ ਆ, ਇਹ ਜ਼ਰੂਰ ਦੂਰ ਹੋਵੇਗੀ। ਸਾਡਾ ਸਰੀਰ ਵੀ ਤੰਦਰੁਸਤ ਨਰੋਇਆ ਅਤੇ ਚੁਸਤੀ ਫੁਰਤੀ ਦੇ ਵਿੱਚ ਰਹੇਗਾ। ਫਿਰ ਅਸੀਂ ਵੀ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰੀ ਗੱਲਬਾਤ ਕਰਦੇ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਸੰਗਤ ਜੀ, ਸਾਡੇ ਲਈ ਸਾਡਾ ਸਰੀਰ ਸਭ ਤੋਂ ਪਹਿਲਾਂ ਏ ਅਤੇ ਆਪਣੇ ਸਰੀਰ ਨੂੰ ਸਭ ਤੋਂ ਪਹਿਲਾਂ ਹੀ ਰੱਖਣਾ ਏ, ਕਿਉਂਕਿ ਦੁਨੀਆ ਦੇ ਵਿੱਚ ਸਭ ਸਾਥ ਛੱਡ ਜਾਣ, ਪਰ ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ ਨਾ, ਤਾਂ ਫਿਰ ਬੰਦਾ ਕਦੇ ਹਾਰਦਾ ਨਹੀਂ ਆ। ਜੇ ਸਾਡਾ ਸਰੀਰ ਤੰਦਰੁਸਤ ਨਰੋਆ ਏ ਤਾਂ ਅਸੀਂ ਆਪਣੇ ਹੱਥੀਂ ਮਿਹਨਤ ਕਰਕੇ ਖਾ ਸਕਦੇ ਹਾਂ, ਪਰ ਜੇ ਸਰੀਰ ਹੀ ਸਾਥ ਛੱਡ ਗਿਆ, ਸਰੀਰ ਹੀ ਬਿਮਾਰ ਪੈ ਗਿਆ, ਆਲਸੀ ਹੋ ਗਿਆ, ਤਾਂ ਫਿਰ ਸਾਡਾ ਕੁਝ ਨਹੀਂ ਬਣ ਸਕਦਾ। ਜਿਵੇਂ ਆਪਾਂ ਆਪਣੇ ਘਰ ਵੱਲ ਕਿੰਨਾ ਧਿਆਨ ਦਿੰਦੇ ਹਾਂ, ਕੁਝ ਲੋਕ ਆਪਣੇ ਘਰ ਦੇ ਉੱਤੇ, ਆਪਣੀਆਂ ਗੱਡੀਆਂ ਦੇ ਉੱਤੇ, ਆਪਣੇ ਲਈ ਸੁੱਖ ਸਹੂਲਤਾਂ ਦੇ ਉੱਤੇ ਕਿੰਨਾ ਪੈਸਾ ਲਾ ਦਿੰਦੇ ਆ ਅਤੇ ਆਪਣੀਆਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬੜਾ ਸੰਭਾਲ ਸੰਭਾਲ ਕੇ ਰੱਖਦੇ ਆ ਵੀ ਕਿਤੇ ਖਰਾਬ ਨਾ ਹੋ ਜਾਣ। ਘਰ ਨੂੰ ਸਾਫ਼ ਸੁਥਰਾ ਰੱਖਦੇ ਨੇ। ਜੇ ਕਿਤੇ ਘਰ ਦੇ ਵਿੱਚ ਕੋਈ ਮਾੜੀ ਮੋਟੀ ਟੁੱਟ ਭੱਜ ਹੋ ਜਾਵੇ, ਉਸੇ ਵੇਲੇ ਉਹਦੀ ਮੁਰੰਮਤ ਕਰਵਾਉਂਦੇ ਨੇ। ਗੱਡੀ ਦੀ ਕਿੰਨੀ ਦੇਖ ਰੇਖ ਕਰਦੇ ਵੀ ਸਾਡੀ ਗੱਡੀ ਖਰਾਬ ਨਾ ਹੋ ਜਾਵੇ। ਪਰ ਇਹ ਜਿਹੜਾ ਸਾਡਾ ਅਸਲੀ ਘਰ ਆ, ਜਿਹੜੀ ਮਸ਼ੀਨਰੀ ਦੇ ਸਿਰ ਤੇ ਅਸੀਂ ਤੁਰੇ ਫਿਰਦੇ ਆ, ਇਹਦੇ ਵੱਲ ਵੀ ਧਿਆਨ ਦੇਣਾ ਹੈ, ਕਿਉਂਕਿ ਜੇ ਸਰੀਰ ਤੰਦਰੁਸਤ ਨਰੋਆ ਹੈ ਨਾ, ਤਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸਹੂਲਤਾਂ ਪ੍ਰਾਪਤ ਕਰ ਸਕਦੇ ਹਾਂ ਅਤੇ ਉਹਨਾਂ ਸੁੱਖ ਸਹੂਲਤਾਂ ਦਾ ਸੁੱਖ ਮਾਣ ਸਕਦੇ ਹਾਂ। ਸਰੀਰ ਨੂੰ ਸਭ ਤੋਂ ਪਹਿਲਾਂ ਰੱਖਣਾ ਹੈ, ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਪਰ ਆਪਣੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਸਭ ਤੋਂ ਵੱਧ ਅਣਗਹਿਲੀ ਆਪਣੇ ਸਰੀਰ ਦੇ ਪ੍ਰਤੀ ਕਰਦੇ ਆ। ਹਰ ਇੱਕ ਜ਼ਿੰਮੇਵਾਰੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਨਿਭਾਉਣਾ, ਹਰ ਇੱਕ ਕੰਮ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਕਰਦੇ ਨੇ, ਪਰ ਆਪਣੇ ਸਰੀਰ ਬਾਰੇ ਬਸ ਢੇਰੀ ਢਾਹ ਲੈਂਦੇ ਨੇ ਵੀ ਚਲੋ ਕੋਈ ਗੱਲ ਨਹੀਂ, ਬਾਅਦ ਵਿੱਚ ਦੇਖ ਲਵਾਂਗੇ। ਮਾੜੀ ਮੋਟੀ ਢਿੱਲ ਮੱਠ ਹੋ ਜਾਵੇ ਤਾਂ ਧਿਆਨ ਹੀ ਨਹੀਂ ਦਿੰਦੇ। ਜਿੰਨੀ ਦੇਰ ਤੱਕ ਸਾਡਾ ਸਰੀਰ ਬਿਲਕੁਲ ਹੱਥ ਨਹੀਂ ਨਾ ਖੜੇ ਕਰਦਾ, ਉਨੀ ਦੇਰ ਤੱਕ ਕੁਝ ਭੈਣ ਭਰਾ ਆਪਣੇ ਸਰੀਰ ਦੇ ਨਾਲ ਧੱਕਾ ਕਰਦੇ ਹੀ ਰਹਿੰਦੇ ਨੇ, ਧੱਕਾ ਕਰਦੇ ਹੀ ਰਹਿੰਦੇ ਨੇ। ਪਰ ਨਾ, ਜਦੋਂ ਵੀ ਸਰੀਰ ਦੇ ਵਿੱਚ ਮਾੜਾ ਮੋਟਾ ਢਿੱਲ ਮੱਠ ਹੁੰਦੀ ਆ, ਸਾਨੂੰ ਕੋਈ ਐਸੇ ਸੰਕੇਤ ਮਿਲਦੇ ਨੇ ਤਾਂ ਆਪਣੇ ਸਰੀਰ ਵੱਲ ਧਿਆਨ ਦੇਣਾ ਚਾਹੀਦਾ ਹੈ। ਸਰੀਰ ਨੂੰ ਪਹਿਲਾਂ ਰੱਖਾਂਗੇ ਤਾਂ ਸਭ ਚੀਜ਼ਾਂ ਹਾਸਲ ਕਰ ਲਵਾਂਗੇ। ਇਸ ਕਰਕੇ ਸਰੀਰ ਦੀ ਤੰਦਰੁਸਤੀ, ਸਰੀਰ ਦੇ ਨਰੋਏਪਨ ਦੇ ਲਈ ਸਾਨੂੰ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤੇ ਸੰਗਤ ਜੀ, ਸਰੀਰ ਨੂੰ ਆਲਸ ਪੈਣਾ, ਸੁਸਤੀ ਪੈਣਾ, ਹਰ ਵੇਲੇ ਸਰੀਰ ਦਾ ਥੱਕਿਆ ਥੱਕਿਆ ਰਹਿਣਾ, ਇਹ ਸਾਡੇ ਬਿਮਾਰ ਹੋਣ ਦੇ ਸੰਕੇਤ ਵੀ ਹੋ ਸਕਦੇ ਨੇ। ਆਲਸ ਤੋਂ ਹੀ ਦੁੱਖ, ਰੋਗ, ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਇਸ ਕਰਕੇ ਸਰੀਰ ਨੂੰ ਕਦੇ ਵੀ ਆਲਸੀ ਨਹੀਂ ਬਣਨ ਦੇਣਾ। ਅਤੇ ਸਾਡਾ ਸਰੀਰ ਆਲਸੀ ਬਣਦਾ ਕਿਉਂ ਆ? ਸਾਡੇ ਸਰੀਰ ਨੂੰ ਇੰਨੀ ਸੁਸਤੀ ਕਿਉਂ ਪੈਂਦੀ ਆ? ਕਿਉਂ ਸਾਨੂੰ ਆਰਾਮ ਕਰਨ ਦੇ ਬਾਵਜੂਦ ਵੀ ਸਰੀਰ ਨੂੰ ਚੁਸਤੀ ਫੁਰਤੀ ਨਹੀਂ ਮਿਲਦੀ, ਸਰੀਰ ਦੀ ਥਕਾਵਟ ਦੂਰ ਨਹੀਂ ਹੁੰਦੀ? ਤਾਂ ਇਹਦੇ ਪਿੱਛੇ ਕਈ ਕਾਰਨ ਹੋ ਸਕਦੇ ਆ। ਪਹਿਲਾਂ ਆਪਾਂ ਕਾਰਨਾਂ ਬਾਰੇ ਗੱਲ ਕਰਾਂਗੇ, ਫਿਰ ਇਹਦੇ ਹੱਲ ਬਾਰੇ ਗੱਲ ਕਰਾਂਗੇ। ਤਾਂ ਕੁਝ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਵੀ ਕੋਈ ਸਰੀਰਕ ਸਮੱਸਿਆ ਹੋਵੇ। ਜੇਕਰ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ, ਉਹਦਾ ਇਲਾਜ ਚੱਲ ਰਿਹਾ ਏ, ਅਸੀਂ ਕੋਈ ਦਵਾਈ ਖਾ ਰਹੇ ਹਾਂ, ਤਾਂ ਕਈ ਵਾਰ ਦਵਾਈਆਂ ਦੇ ਸਾਈਡ ਇਫੈਕਟ ਦੇ ਨਾਲ ਵੀ ਸਰੀਰ ਨੂੰ ਆਲਸ ਸੁਸਤੀ ਪੈ ਸਕਦੀ ਆ। ਤਾਂ ਇਹ ਤਾਂ ਗੱਲ ਵੱਖਰੀ ਹੋ ਗਈ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਸਰੀਰ ਬਿਲਕੁਲ ਤੰਦਰੁਸਤ ਆ, ਤੁਸੀਂ ਫਿੱਟ ਹੋ, ਕੋਈ ਦੁੱਖ ਰੋਗ, ਕੋਈ ਬਿਮਾਰੀ ਨਹੀਂ ਲੱਗੀ, ਤਾਂ ਵੀ ਸਰੀਰ ਸੁਸਤ ਸੁਸਤ ਰਹਿੰਦਾ ਹੈ, ਥੱਕਿਆ ਥੱਕਿਆ ਰਹਿੰਦਾ ਹੈ, ਤਾਂ ਫਿਰ ਜ਼ਰੂਰ ਇਹ ਥਕਾਵਟ ਸਾਡੇ ਮਨ ਕਰਕੇ ਆ, ਕਿਉਂਕਿ ਪਹਿਲਾਂ ਮਨ ਅੱਕਦਾ ਹੈ, ਫੇਰ ਹੀ ਸਾਡਾ ਸਰੀਰ ਥੱਕਦਾ ਹੈ। ਇਹ ਗੱਲ ਤੁਸੀਂ ਕਦੇ ਵੀ ਨੋਟ ਕਰ ਲਿਓ। ਜਦੋਂ ਸਾਡਾ ਮਨ ਕਿਸੇ ਵੀ ਚੀਜ਼ ਤੋਂ ਅੱਕੇਗਾ ਨਾ, ਸਰੀਰ ਨਾਲ ਦੀ ਨਾਲ ਥੱਕ ਜਾਂਦਾ ਹੈ, ਸਰੀਰ ਵੀ ਸਾਥ ਛੱਡ ਜਾਂਦਾ ਹੈ। ਤਾਂ ਇਸ ਕਰਕੇ ਪਹਿਲਾਂ ਧਿਆਨ ਆਪਣੇ ਮਨ ਦਾ ਰੱਖੀਏ। ਜੇ ਮਨ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਕੋਈ ਬੋਝ ਆ, ਚਿੰਤਾ ਹੈ, ਪਰੇਸ਼ਾਨੀ ਆ, ਜਾਂ ਤੁਹਾਨੂੰ ਬਹੁਤ ਜ਼ਿਆਦਾ ਸੋਚਣ ਦੀ ਆਦਤ ਆ ਕਿ ਜ਼ਿੰਦਗੀ ਦੇ ਵਿੱਚ ਕੁਝ ਵੀ ਹੋ ਗਿਆ ਤੁਸੀਂ ਉਸੇ ਬਾਰੇ ਸੋਚਦੇ ਰਹਿੰਦੇ ਹੋ, ਤਾਂ ਫਿਰ ਵੀ ਸਾਡਾ ਸਰੀਰ ਆਲਸੀ ਬਣ ਸਕਦਾ ਹੈ, ਸਰੀਰ ਥੱਕਿਆ ਥੱਕਿਆ ਰਹਿ ਸਕਦਾ ਹੈ। ਕਿਉਂਕਿ ਜਦੋਂ ਆਪਾਂ ਜ਼ਿਆਦਾ ਹੀ ਸੋਚਦੇ ਹਾਂ ਨਾ, ਤਾਂ ਜ਼ਿਆਦਾਤਰ ਨੈਗੇਟਿਵ ਸੋਚਦੇ ਹਾਂ। ਨੈਗੇਟਿਵਿਟੀ ਸਾਨੂੰ ਚਾਰ ਚੁਫੇਰਿਆਂ ਤੋਂ ਘੇਰ ਲੈਂਦੀ ਆ ਤੇ ਅਸੀਂ ਇੱਦਾਂ ਨੈਗੇਟਿਵ ਸੋਚ ਸੋਚ ਕੇ, ਨੈਗੇਟਿਵ ਵਿਚਾਰਾਂ ਦੇ ਨਾਲ ਆਪਣੇ ਮਨ ਨੂੰ ਦੁਖੀ ਕਰਦੇ ਰਹਿੰਦੇ ਆ, ਆਪਣੇ ਮਨ ਨੂੰ ਅੰਦਰੋਂ ਅੰਦਰੀ ਝੰਜੋੜਦੇ ਰਹਿੰਦੇ ਆ। ਫਿਰ ਇਸੇ ਕਰਕੇ ਸਾਡਾ ਮਨ ਅੱਕਿਆ ਅੱਕਿਆ ਰਹਿੰਦਾ ਏ ਅਤੇ ਸਰੀਰ ਥੱਕਿਆ। ਆਪਾਂ ਕਈ ਵਾਰ ਦੇਖਦੇ ਆ ਨਾ, ਕਈ ਭੈਣ ਭਰਾਵਾਂ ਨੂੰ ਕਹਿ ਦਈਏ ਵੀ ਹਾਂ ਭਾਈ ਤੁਸੀਂ ਅੱਜ ਕੰਮ ਤੇ ਕਿਉਂ ਨਹੀਂ ਗਏ, ਕਹਿਣਗੇ ਮੇਰਾ ਮਨ ਹੀ ਨਹੀਂ ਕੀਤਾ। ਫਲਾਣਾ ਕੰਮ ਕਿਉਂ ਨਹੀਂ ਕੀਤਾ, ਮੇਰਾ ਮਨ ਨਹੀਂ ਕਰਦਾ। ਫਲਾਣੀ ਚੀਜ਼ ਖਾ ਲਓ, ਨਹੀਂ ਮੇਰਾ ਮਨ ਨਹੀਂ ਕਰਦਾ। ਮਨ ਇਸ ਕਰਕੇ ਕਹਿੰਦੇ ਕਿਉਂਕਿ ਮਨ ਹੀ ਸਾਡੇ ਸਰੀਰ ਤੋਂ ਕੰਮ ਕਰਵਾਉਂਦਾ ਏ। ਜੇ ਮਨ ਤੰਦਰੁਸਤ ਨਰੋਆ ਏ ਤਾਂ ਸਰੀਰ ਆਪਣੇ ਆਪ ਹੀ ਚੁਸਤੀ ਫੁਰਤੀ ਦੇ ਵਿੱਚ ਰਹਿੰਦਾ ਹੈ, ਤੰਦਰੁਸਤ ਰਹਿੰਦਾ ਹੈ। ਤਾਂ ਮਨ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਕੋਈ ਬੋਝ, ਚਿੰਤਾ ਨਹੀਂ ਰੱਖਣੀ ਚਾਹੀਦੀ। ਕਈ ਵਾਰ ਕੁਝ ਗੱਲਾਂ ਐਸੀਆਂ ਹੁੰਦੀਆਂ ਨੇ ਜੋ ਆਪਾਂ ਦੂਜਿਆਂ ਦੇ ਨਾਲ ਸਾਂਝੀਆਂ ਨਹੀਂ ਕਰ ਸਕਦੇ, ਤਾਂ ਉਹਨਾਂ ਗੱਲਾਂ ਨੂੰ ਅਸੀਂ ਅੰਦਰੋਂ ਅੰਦਰ ਹੀ ਸੋਚ-ਸੋਚ ਕੇ ਦੁਖੀ ਹੁੰਦੇ ਰਹਿੰਦੇ ਹਾਂ। ਪਰ ਤੁਸੀਂ ਇਹ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਜਦੋਂ ਆਪਾਂ ਅੰਦਰੋਂ ਅੰਦਰ ਹੀ ਕਿਸੇ ਚੀਜ਼ ਬਾਰੇ ਸੋਚਦੇ ਰਹਿੰਦੇ ਹਾਂ, ਖਾਸ ਕਰਕੇ ਨੈਗੇਟਿਵ ਚੀਜ਼ਾਂ ਬਾਰੇ ਸੋਚਦੇ ਹਾਂ, ਕੋਈ ਦੁੱਖ ਦੇਣ ਵਾਲੀਆਂ ਗੱਲਾਂ ਬਾਰੇ ਸੋਚਦੇ ਹਾਂ ਨਾ, ਤਾਂ ਸਾਡਾ ਮਨ ਅੰਦਰੋਂ ਅੰਦਰ ਹੀ ਬੜਾ ਕਮਜ਼ੋਰ ਹੋ ਜਾਂਦਾ ਹੈ। ਉਸ ਤੋਂ ਬਾਅਦ ਆ ਤੀਸਰੀ ਆਦਤ ਜਾਂ ਫਿਰ ਤੀਸਰਾ ਕਾਰਨ ਜਿਸ ਕਰਕੇ ਸਾਡਾ ਸਰੀਰ ਆਲਸੀ ਰਹਿੰਦਾ ਹੈ, ਸਰੀਰ ਥੱਕਿਆ ਰਹਿੰਦਾ ਹੈ, ਉਹ ਹੈ ਸਾਡੇ ਖਾਣ ਪੀਣ ਦੀ ਆਦਤ ਅਤੇ ਸਾਡੇ ਉੱਠਣ ਸੌਣ ਦੀਆਂ ਆਦਤਾਂ। ਇੱਕ ਤਾਂ ਜਦੋਂ ਆਪਾਂ ਬਿਨਾਂ ਸੋਚੇ ਸਮਝੇ ਆਪਣੀ ਜੀਭ ਦੇ ਮਗਰ ਲੱਗ ਕੇ ਖਾਣ ਲੱਗ ਜਾਂਦੇ ਹਾਂ, ਕਿਉਂਕਿ ਸੰਗਤ ਜੀ ਇਹ ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੀ ਲੋੜ ਆ। ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ, ਆਪਣੇ ਸਰੀਰ ਨੂੰ ਤਾਕਤ ਦੇਣ ਦੇ ਲਈ ਆਪਾਂ ਭੋਜਨ ਖਾਂਦੇ ਹਾਂ। ਪਰ ਜੋ ਭੈਣ ਭਰਾ ਆਪਣੀ ਜੀਭ ਦੇ ਮਗਰ ਲੱਗ ਕੇ ਜੀਭ ਦੇ ਸਵਾਦ ਦੇ ਅਨੁਸਾਰ ਖਾਣਾ ਸ਼ੁਰੂ ਕਰ ਦਿੰਦੇ ਨੇ, ਫਿਰ ਉਹਨਾਂ ਦੇ ਸਰੀਰ ਨੂੰ ਸਭ ਤੋਂ ਪਹਿਲਾਂ ਆਲਸ ਘੇਰਦਾ ਹੈ, ਸੁਸਤੀ ਘੇਰਦੀ ਆ, ਫਿਰ ਬਿਮਾਰੀਆਂ ਲੱਗਦੀਆਂ ਨੇ। ਤਾਂ ਕਦੇ ਵੀ ਜੀਭ ਦੇ ਮਗਰ ਲੱਗ ਕੇ ਭੋਜਨ ਨਹੀਂ ਛਕਣਾ, ਕਿਉਂਕਿ ਜੀਭ ਨੂੰ ਚੰਗੇ ਲੱਗਦੇ ਨੇ ਤੇਜ਼ ਮਸਾਲੇ, ਤਲਿਆ ਹੋਇਆ ਭੋਜਨ। ਕਈ ਵਾਰ ਤਾਂ ਸਾਡੀ ਜੀਭ ਬੇਹਾ ਹੋਇਆ ਭੋਜਨ ਖਾਣ ਦੇ ਲਈ ਵੀ ਤਿਆਰ ਹੋ ਜਾਂਦੀ ਆ। ਤਾਂ ਇਹ ਜਿਹੜਾ ਬੇਹਾ ਭੋਜਨ ਹੋ ਗਿਆ, ਤੇਜ਼ ਮਸਾਲੇਦਾਰ ਭੋਜਨ, ਤਲਿਆ ਹੋਇਆ ਭੋਜਨ, ਇਹ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ। ਤਾਂ ਇੱਥੇ ਆਪਣੇ ਖਾਣ ਪੀਣ ਦੀਆਂ ਆਦਤਾਂ ਵੱਲ ਵੀ ਧਿਆਨ ਜ਼ਰੂਰ ਦੇਣਾ ਹੈ। ਉਸ ਤੋਂ ਬਾਅਦ ਸਾਡੇ ਸੌਣ ਅਤੇ ਉੱਠਣ ਦੀਆਂ ਆਦਤਾਂ। ਜਿਵੇਂ ਸਾਡਾ ਭੋਜਨ ਸਾਡੇ ਸਰੀਰ ਦੀ ਲੋੜ ਆ, ਉਸੇ ਤਰ੍ਹਾਂ ਸਾਡੀ ਨੀਂਦ ਵੀ ਸਾਡੇ ਸਰੀਰ ਦੀ ਲੋੜ ਆ। ਜੇਕਰ ਅਸੀਂ ਆਪਣੇ ਸਰੀਰ ਨੂੰ ਪੂਰੀ ਨੀਂਦ ਨਹੀਂ ਦਿੰਦੇ ਤਾਂ ਵੀ ਸਾਡਾ ਸਰੀਰ ਆਲਸੀ ਬਣਦਾ ਹੈ, ਸੁਸਤ ਰਹਿੰਦਾ ਹੈ, ਬਿਮਾਰ ਹੋ ਜਾਂਦਾ ਹੈ। ਪਰ ਜੇਕਰ ਅਸੀਂ ਹੱਦ ਤੋਂ ਜ਼ਿਆਦਾ ਸੌਂਦੇ ਹਾਂ ਤਾਂ ਵੀ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਆ। ਜ਼ਿਆਦਾ ਸੌਣ ਕਰਕੇ ਵੀ ਸਾਡੇ ਸਰੀਰ ਨੂੰ ਆਲਸ ਪੈਂਦਾ ਹੈ। ਇਸ ਕਰਕੇ ਸਾਡੇ ਸੌਣ ਅਤੇ ਉੱਠਣ ਦਾ ਸਮਾਂ ਨਿਰਧਾਰਤ ਹੋਵੇ, ਸਾਨੂੰ ਪਤਾ ਹੋਵੇ ਕਿ ਸਾਨੂੰ ਕਿੰਨੀ ਕੁ ਨੀਂਦ ਦੀ ਲੋੜ ਆ। ਜੇਕਰ ਤੁਸੀਂ ਸਾਰਾ ਦਿਨ ਬੜੀ ਮਿਹਨਤ ਦਾ ਕੰਮ ਕਰਦੇ ਹੋ ਤਾਂ 6 ਤੋਂ 7 ਘੰਟੇ ਦੀ ਨੀਂਦ ਬਹੁਤ ਆ। ਜੇ ਜ਼ਿਆਦਾ ਸੌਣਾ ਚਾਹੁੰਦੇ ਤਾਂ ਵੱਧ ਤੋਂ ਵੱਧ 8 ਘੰਟੇ, ਪਰ ਇਹਦੇ ਤੋਂ ਵੱਧ ਨਹੀਂ ਸੌਣਾ ਅਤੇ ਨਾ ਹੀ 6 ਘੰਟੇ ਤੋਂ ਘੱਟ ਸੌਣਾ। ਪਰ ਜੇਕਰ ਤੁਸੀਂ ਵਿਹਲੇ ਹੋ, ਤੁਹਾਨੂੰ ਕੋਈ ਕੰਮ ਨਹੀਂ ਆ, ਤੁਸੀਂ ਰਾਤ ਨੂੰ ਵੀ ਪੂਰਾ ਸੌਂ ਲੈਂਦੇ ਹੋ, ਦੁਪਹਿਰੇ ਵੀ ਸੌਂ ਲੈਂਦੇ ਹੋ, ਤਾਂ ਫਿਰ ਇਸ ਤਰ੍ਹਾਂ ਤਾਂ ਬੜਾ ਕੰਮ ਖਰਾਬ ਹੋਵੇਗਾ। ਸਰੀਰ ਆਲਸੀ ਬਣੇਗਾ, ਫਿਰ ਉਸ ਤੋਂ ਬਾਅਦ ਇਹਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗਣਗੇ। ਜੇਕਰ ਵਿਹਲੇ ਹੋ, ਕੋਈ ਕੰਮ ਨਹੀਂ ਆ, ਤਾਂ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਸੌਂ ਜਾਈਏ। ਆਪਾਂ ਆਪਣੇ ਮਨ ਨੂੰ ਕਿਸੇ ਹੋਰ ਪਾਸੇ ਲਾ ਸਕਦੇ ਹਾਂ। ਟੀਵੀ, ਮੋਬਾਈਲ ਤੋਂ ਇਲਾਵਾ ਕੁਝ ਸਿੱਖ ਸਕਦੇ ਹਾਂ। ਜੇ ਕੁਝ ਸਿੱਖਣਾ ਨਹੀਂ ਚਾਹੁੰਦੇ, ਫਿਰ ਪਾਠ ਪੂਜਾ, ਕੋਈ ਰੱਬ ਵੱਲ ਧਿਆਨ ਕਰ ਲਈਏ।
ਰੱਬ ਦਾ ਨਾਮ ਜਪ ਲਈਏ, ਕੋਈ ਚੰਗੇ ਕਰਮ ਬਣ ਜਾਣਗੇ, ਕੁਝ ਮਾੜੇ ਕਰਮ ਕੱਟੇ ਜਾਣਗੇ। ਤਾਂ ਇਸ ਕਰਕੇ ਨਾ ਜੇ ਵਿਹਲੇ ਹੋ ਤਾਂ ਵੀ ਵਿਹਲੇ ਨਹੀਂ ਰਹਿਣਾ। ਆਪਾਂ ਜ਼ਿਆਦਾਤਰ ਵੇਖਦੇ ਹਾਂ ਮਿਹਨਤੀ ਬੰਦਾ ਜਿਹੜਾ ਸਾਰਾ ਦਿਨ ਮਿਹਨਤ ਕਰਦਾ ਉਹ ਕਦੇ ਨਹੀਂ ਕਹਿੰਦਾ ਮੈਨੂੰ ਆਲਸ ਪੈਂਦਾ ਏ, ਮੇਰਾ ਸਰੀਰ ਥੱਕਿਆ ਰਹਿੰਦਾ। ਜ਼ਿਆਦਾਤਰ ਸਰੀਰ ਹੀ ਵਿਹਲੇ ਬੰਦਿਆਂ ਦਾ ਥੱਕਦਾ ਹੈ, ਜ਼ਿਆਦਾਤਰ ਆਲਸ ਹੀ ਵਿਹਲੇ ਬੰਦਿਆਂ ਨੂੰ ਪੈਂਦਾ ਹੈ। ਤਾਂ ਇਸ ਕਰਕੇ ਨਾ ਆਪਣੇ ਆਪ ਨੂੰ ਬਿਜੀ ਰੱਖਣ ਦੀ ਕੋਸ਼ਿਸ਼ ਕਰਨੀ ਆ। ਜੇਕਰ ਕੋਈ ਵੀ ਕੰਮ ਧੰਦਾ ਕਰਨ ਨੂੰ ਨਹੀਂ ਆ ਤਾਂ ਕੁਝ ਨਵਾਂ ਸਿੱਖ ਲਓ। ਜੇਕਰ ਕੰਮ ਧੰਦਾ ਕਰਦੇ ਹੋ ਉਹਦੇ ਵਿੱਚ ਵੀ ਕੁਝ ਨਾ ਕੁਝ ਨਵਾਂ ਸਿੱਖਣ ਦੀ ਆਦਤ ਪਾਉਣੀ ਚਾਹੀਦੀ ਆ। ਅਤੇ ਜੇਕਰ ਕੋਈ ਨਵਾਂ ਪੁਰਾਣਾ ਕੰਮ ਨਹੀਂ ਸਿੱਖਣਾ, ਕੋਈ ਵੀ ਕੰਮ ਕਰਨ ਨੂੰ ਇਹ ਨਹੀਂ ਆ, ਤਾਂ ਫਿਰ ਆਪਣਾ ਧਿਆਨ ਰੱਬ ਵੱਲ ਕਰ ਲਈਏ, ਨਾਮ ਜਪ ਲਈਏ, ਚੰਗੇ ਕਰਮ ਕਮਾ ਲਈਏ। ਸੋ ਇਹ ਤਾਂ ਸੀ ਸਾਡੇ ਆਲਸੀ ਹੋਣ ਦੇ ਕਾਰਨ। ਹੁਣ ਆਪਾਂ ਇਸ ਆਲਸ ਤੋਂ ਬਚਣਾ ਕਿੰਝ ਆ? ਇੱਕ ਤਾਂ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਆਪਾਂ ਆਪਣੇ ਸੌਣ ਅਤੇ ਉੱਠਣ ਦਾ ਸਮਾਂ ਨਿਰਧਾਰਤ ਕਰੀਏ, ਪੱਕਾ ਨਿਯਮ ਬਣਾਈਏ ਕਿ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉੱਠ ਜਾਣਾ ਹੈ। ਇਹ ਤੁਸੀਂ ਕੁਝ ਕੁ ਦਿਨ ਉੱਠ ਕੇ ਦੇਖ ਲਿਓ ਜੇ, ਤੁਹਾਨੂੰ ਫਰਕ ਆਪੇ ਪਤਾ ਲੱਗ ਜਾਣਾ ਹੈ। ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਹੈ, ਭਾਵੇਂ ਤੁਸੀਂ 5 ਵਜੇ ਉੱਠ ਜਾਓ, 5:30 ਵਜੇ ਉੱਠ ਜਾਓ। ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ, ਫਿਰ ਕੁਝ ਦੇਰ ਬਿਸਤਰ 'ਤੇ ਬੈਠਿਆਂ ਬੈਠਿਆਂ ਵਾਹਿਗੁਰੂ ਜੀ ਦਾ ਜਾਪ ਕਰ ਲਈਏ। ਫਿਰ ਉਸ ਤੋਂ ਬਾਅਦ ਜਦੋਂ ਬਿਸਤਰ ਤੋਂ ਪੈਰ ਥੱਲੇ ਲਾਉਣਾ ਹੈ ਨਾ, ਪਹਿਲਾਂ ਰਸੋਈ ਦੇ ਵਿੱਚ ਜਾ ਕੇ ਕੋਈ 1-2 ਗਲਾਸ ਸਾਦੇ ਜਿਹੇ ਪਾਣੀ ਦੇ ਪੀਣੇ ਆ। ਫਰਿੱਜ ਦੇ ਵਿੱਚੋਂ ਕੱਢਿਆ ਹੋਇਆ ਠੰਡਾ ਪਾਣੀ ਨਹੀਂ ਪੀਣਾ, ਸਾਦਾ ਪਾਣੀ ਪੀਣਾ ਹੈ। ਬੜਾ ਚੰਗਾ ਹੋਵੇਗਾ ਜੇਕਰ ਆਪਾਂ ਘੜੇ ਦਾ ਪਾਣੀ ਪੀਏ। ਪਾਣੀ ਪੀ ਕੇ ਫਿਰ ਉਸ ਤੋਂ ਬਾਅਦ ਇਸ਼ਨਾਨ ਕਰਨਾ ਹੈ। ਕੁਝ ਸਿਆਣੇ ਲੋਕ ਕਹਿੰਦੇ ਨੇ ਵੀ ਜਦੋਂ ਸਰੀਰ ਦੀ ਥਕਾਵਟ ਨਾਲ ਰਵੇ, ਕਈ ਵਾਰ ਆਪਾਂ ਜ਼ਿਆਦਾ ਮਿਹਨਤ ਦਾ ਕੰਮ ਕਰਕੇ ਸਰੀਰ ਜਕੜਿਆ ਹੁੰਦਾ ਨਾ, ਥੱਕਿਆ ਥੱਕਿਆ ਜਿਹਾ, ਤਾਂ ਕਹਿੰਦੇ ਉਸ ਵਕਤ ਨਹਾਉਣ ਵੇਲੇ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਲੈਣਾ ਚਾਹੀਦਾ ਹੈ, ਚੁਟਕੀ ਕੁ ਨਮਕ। ਪਰ ਉਹ ਨਮਕ ਵਾਲੇ ਪਾਣੀ ਦੇ ਨਾਲ ਕਦੇ ਵੀ ਕੇਸੀ ਇਸ਼ਨਾਨ ਨਹੀਂ ਕਰਨਾ। ਬਾਕੀ ਇਹ ਕੰਮ ਤੁਸੀਂ ਆਪਣੇ ਹੀ ਰਿਸਕ ਦੇ ਉੱਤੇ ਕਰਿਓ ਜੇ, ਕਿਉਂਕਿ ਕਈਆਂ ਨੂੰ ਇਹ ਨੁਕਤਾ ਸਹੀ ਬੈਠ ਸਕਦਾ ਹੈ, ਕਈਆਂ ਨੂੰ ਨਾ ਬੈਠੇ। ਉਸ ਤੋਂ ਬਾਅਦ ਇਸ਼ਨਾਨ ਕਰਕੇ ਪਹਿਲਾਂ ਗੁਰਬਾਣੀ ਦਾ ਪਾਠ ਕਰੀਏ। ਜੇ ਗੁਰੂ ਘਰ ਜਾ ਸਕਦੇ ਹੋ ਤਾਂ ਬੜਾ ਵਧੀਆ। ਜਦੋਂ ਗੁਰੂ ਘਰ ਜਾਵਾਂਗੇ ਦੋ ਕੰਮ ਸਿੱਧੇ ਹੋ ਜਾਣੇ, ਇੱਕ ਤਾਂ ਗੁਰੂ ਘਰੇ ਜਾ ਕੇ ਮੱਥਾ ਟੇਕ ਆਏ, ਗੁਰੂ ਦੀ ਖੁਸ਼ੀ ਮਿਲ ਗਈ, ਦੂਜਾ ਸਾਡੀ ਸੈਰ ਹੋ ਜਾਵੇਗੀ। ਜੇਕਰ ਗੁਰੂ ਘਰ ਨਹੀਂ ਜਾਂਦੇ ਤਾਂ ਫਿਰ ਸੈਰ ਤਾਂ ਜ਼ਰੂਰ ਕਰਨੀ ਆ, ਭਾਵੇਂ ਤੁਸੀਂ ਘਰ ਦੇ ਵਿੱਚ ਹੀ ਟਹਿਲ ਲਓ, ਚਾਹੇ ਘਰੋਂ ਬਾਹਰ ਜਾ ਕੇ ਸੈਰ ਕਰੋ। ਸਵੇਰ ਦੀ ਸੈਰ ਸਾਡੇ ਸਰੀਰ ਦੇ ਲਈ ਬਹੁਤ ਚੰਗੀ ਹੁੰਦੀ ਹੈ, ਇਹ ਸਭ ਨੂੰ ਪਤਾ ਹੈ, ਪਰ ਕਰਦਾ ਕੋਈ ਕੋਈ ਆ। ਕਰਨੀ ਚਾਹੀਦੀ ਆ ਜੇ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਆ ਤਾਂ ਸਵੇਰੇ ਸਵੇਰ ਸੈਰ ਕਰਨੀ ਆ। ਜੇਕਰ ਸੈਰ ਵੀ ਸਿਮਰਨ ਕਰਦਿਆਂ ਕਰਦਿਆਂ ਕਰੀਏ ਤਾਂ ਸੈਰ ਦਾ ਵੀ ਦੁੱਗਣਾ ਲਾਭ ਹੁੰਦਾ ਹੈ। ਸੈਰ ਤੋਂ ਬਾਅਦ ਜੇਕਰ ਘਰ ਦੇ ਵਿੱਚ ਰਹਿ ਕੇ ਤੁਸੀਂ ਆਪਣੇ ਕੋਈ ਕਸਰਤ, ਕੋਈ ਯੋਗਾ ਕਰ ਸਕਦੇ ਹੋ, ਭਾਵ ਕਿ ਆਪਣੇ ਸਰੀਰ ਤੋਂ ਥੋੜ੍ਹੀ ਜਿਹੀ ਮਿਹਨਤ ਕਰਵਾਉਣੀ ਆ। ਉਸ ਤੋਂ ਬਾਅਦ ਆਪਣੇ ਸਰੀਰ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਕਦੇ ਵੀ ਨਿਰਾਸ਼ਾ ਪੱਖੀ ਵਿਚਾਰ ਆਪਣੇ ਅੰਦਰ ਨਹੀਂ ਭੇਜਣੇ। ਆਪਣੇ ਆਪ ਨੂੰ ਸਵੇਰੇ ਸਵੇਰ ਹੀ ਚੜ੍ਹਦੀ ਕਲਾ ਦੇ ਨਾਲ ਭਰ ਲੈਣਾ, ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਲੈਣਾ। ਕੰਮਾਂ ਕਾਰਾਂ ਦੀ ਵਿਉਂਤਬੰਦੀ ਕਰ ਲਈ ਆ ਵੀ ਅੱਜ ਮੈਂ ਪੂਰੇ ਦਿਨ ਦੇ ਵਿੱਚ ਆਹ ਕੰਮ ਕਰਨੇ ਆ, ਇਹ ਕਰਨਾ ਵੀ ਜ਼ਰੂਰੀ ਆ। ਫਿਰ ਆਪਣੇ ਕੰਮਾਂ ਦੀ ਲਿਸਟ ਤਿਆਰ ਕਰਕੇ ਆਪਣੇ ਆਪ ਨੂੰ ਕਹਿਣਾ ਵੀ ਤੂੰ ਇਹ ਸਾਰੇ ਕੰਮ ਵਧੀਆ ਤਰੀਕੇ ਦੇ ਨਾਲ ਕਰ ਪਾਵੇਂਗਾ, ਤੇਰੇ ਅੱਗੇ ਕੋਈ ਵੀ ਕੰਮ ਅੜ ਨਹੀਂ ਸਕਦਾ, ਤੂੰ ਸਭ ਕੁਝ ਕਰ ਸਕਦਾ ਹੈ, ਕਿਉਂਕਿ ਤੇਰੇ ਸਿਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਤੈਨੂੰ ਇੰਨਾ ਗਿਆਨ ਦਿੱਤਾ ਹੈ, ਤੈਨੂੰ ਇੰਨੀ ਅਕਲ ਦਿੱਤੀ ਆ ਕਿ ਤੂੰ ਸਹੀ ਫੈਸਲੇ ਲੈ ਸਕਦਾ ਹੈ। ਆਪਣੇ ਆਪ ਨੂੰ ਨਾ ਸ਼ਾਬਾਸ਼ੀ ਦੇਣੀ ਆ। ਕੁਝ ਲੋਕ ਸਵੇਰੇ ਉੱਠਦਿਆਂ ਸਾਰ ਹੀ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ 'ਚੋਂ ਹੀ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ ਕਿ ਮੇਰਾ ਰੰਗ ਕਿੱਦਾਂ ਦਾ ਏ, ਮੇਰਾ ਨੈਣ ਨਕਸ਼ ਕਿੱਦਾਂ ਦੇ ਨੇ। ਉਹ ਸਵੇਰੇ ਸਵੇਰ ਹੀ ਆਪਣੀ ਬੇਕਦਰੀ, ਆਪਣੀ ਬੇਇੱਜ਼ਤੀ ਆਪ ਹੀ ਕਰਨੀ ਸ਼ੁਰੂ ਕਰ ਦਿੰਦੇ ਆ। ਪਰ ਨਹੀਂ, ਆਪਣੇ ਆਪ ਨੂੰ ਰੋਜ਼ ਸਵੇਰੇ ਉੱਠ ਕੇ ਸ਼ਾਬਾਸ਼ੀ ਦੇਣੀ ਆ, ਆਪਣੀ ਤਾਰੀਫ ਕਰਨੀ ਆ, ਆਪਣੀ ਪ੍ਰਸ਼ੰਸਾ ਕਰਨੀ ਆ ਅਤੇ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਕਹਿਣਾ ਹੈ ਕਿ ਤੂੰ ਇੱਕ ਸ਼ਕਤੀਸ਼ਾਲੀ ਆਤਮਾ ਹੈ, ਤੂੰ ਇੱਕ ਖੁਸ਼ ਆਤਮਾ ਹੈ, ਦੂਜਿਆਂ ਨੂੰ ਖੁਸ਼ੀ ਦੇਣ ਵਾਲੀ ਆਤਮਾ ਹੈ। ਤੇਰੇ ਸਿਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਿਹਰ ਭਰਿਆ ਹੱਥ ਆ, ਇਸ ਕਰਕੇ ਤੂੰ ਸਭ ਕੰਮ ਵਧੀਆ ਤਰੀਕੇ ਦੇ ਨਾਲ ਕਰ ਲਵੇਂਗਾ। ਜਦੋਂ ਇਸ ਤਰ੍ਹਾਂ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਰਾਂਗੇ ਨਾ, ਤਾਂ ਨੈਗੇਟਿਵਿਟੀ ਦੀ ਕੀ ਮਜਾਲ ਸਾਡੇ ਆਸ-ਪਾਸ ਵੀ ਭਟਕ ਜਾਵੇ। ਇਹ ਆਲਸ ਸੁਸਤੀ ਸਾਡੇ ਨੇੜੇ ਤੇੜੇ ਵੀ ਨਹੀਂ ਭਟਕੇਗਾ। ਸਵੇਰੇ ਸਵੇਰੇ ਇਸ ਤਰ੍ਹਾਂ ਚੰਗੀਆਂ ਆਦਤਾਂ ਤੋਂ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਕਰਨੀ ਆ ਅਤੇ ਓਨਾ ਹੀ ਖਾਓ ਜਿੰਨੀ ਸਾਡੇ ਸਰੀਰ ਦੀ ਲੋੜ ਆ, ਬਲਕਿ ਭੁੱਖ ਰੱਖ ਕੇ ਖਾਣਾ ਚਾਹੀਦਾ ਹੈ। ਥੋੜ੍ਹਾ ਜਿਹਾ ਘੱਟ ਹੀ ਖਾਈਏ, ਸਾਦਾ ਭੋਜਨ ਛਕੀਏ ਅਤੇ ਜੋ ਖਾ ਲਿਆ ਏ ਫਿਰ ਉਹਨੂੰ ਖਾ ਕੇ ਪਚਾਉਣਾ ਵੀ ਆ। ਜੋ ਵੀ ਤੁਹਾਡੀਆਂ ਜ਼ਿੰਮੇਵਾਰੀਆਂ ਨੇ, ਜੋ ਵੀ ਤੁਹਾਡੇ ਕੰਮ ਨੇ, ਉਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਕਰਨੇ ਆ, ਪੂਰੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਕਰਨੇ ਆ। ਕਦੇ ਵੀ ਆਪਣੀਆਂ ਜ਼ਿੰਮੇਵਾਰੀਆਂ ਨੂੰ, ਆਪਣੇ ਕੰਮ ਧੰਦਿਆਂ ਨੂੰ ਬੋਝ ਬਣਾ ਕੇ ਨਹੀਂ ਕਰਨਾ। ਜਦੋਂ ਇਹਨਾਂ ਕੰਮਾਂ ਨੂੰ ਆਪਾਂ ਬੋਝ ਸਮਝਦੇ ਹਾਂ, ਮਜਬੂਰੀ ਸਮਝਦੇ ਹਾਂ ਨਾ, ਤਾਂ ਉਹ ਕੰਮ ਕਰਨ ਦੇ ਵਿੱਚ ਛੇਤੀ ਥੱਕਦੇ ਆ। ਪਰ ਜਿਹੜੇ ਕੰਮ ਨੂੰ ਅਸੀਂ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਦੇ ਹਾਂ, ਉਹ ਕੰਮ ਕਰਦੇ ਹਾਂ ਅਸੀਂ ਕਦੇ ਵੀ ਨਾ ਤਾਂ ਥੱਕਦੇ ਹਾਂ, ਨਾ ਹੀ ਅੱਕਦੇ ਹਾਂ। ਤੇ ਜਿਸ ਕੰਮ ਨੂੰ ਅਸੀਂ ਚਾਅ ਉਤਸ਼ਾਹ ਦੇ ਨਾਲ ਕਰਦੇ ਹਾਂ, ਉਹਦੇ ਵਿੱਚ ਸਫਲਤਾ ਮਿਲਣੀ ਵੀ ਤੈਅ ਹੋ ਜਾਂਦੀ ਹੈ। ਇਸ ਕਰਕੇ ਆਪਣੇ ਕੰਮਾਂ ਕਾਰਾਂ ਨੂੰ, ਆਪਣੀਆਂ ਜ਼ਿੰਮੇਵਾਰੀਆਂ ਨੂੰ ਚਾਅ ਦੇ ਨਾਲ ਕਰਨਾ ਹੈ। ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮਕਸਦ ਜ਼ਰੂਰ ਹੋਣਾ ਚਾਹੀਦਾ, ਤਾਂ ਫਿਰ ਜ਼ਿੰਦਗੀ ਤੁਰੀ ਰਹਿੰਦੀ ਆ। ਮਹਾਂਪੁਰਖ ਜੀ ਇੱਕ ਗੱਲ ਬੜੀ ਸੋਹਣੀ ਸਮਝਾਉਂਦੇ ਹੁੰਦੇ। ਮਹਾਂਪੁਰਖ ਜੀ ਕਹਿੰਦੇ, ਸਾਡਾ ਮਨ ਖੋਤੇ ਵਰਗਾ ਏ। ਜਿਵੇਂ ਖੋਤੇ ਦੇ ਉੱਤੇ ਜਿੰਨੀ ਦੇਰ ਤੱਕ ਭਾਰ ਲੱਦਿਆ ਰਹਿੰਦਾ ਏ, ਉਹ ਤੁਰਿਆ ਰਹਿੰਦਾ ਏ। ਉਹਨੂੰ ਪਤਾ ਲੱਗ ਜਾਂਦਾ ਏ ਕਿ ਹੁਣ ਮੇਰੇ ਉੱਤੇ ਭਾਰ ਲੱਦ ਦਿੱਤਾ ਏ, ਹੁਣ ਮੈਨੂੰ ਤੁਰਨਾ ਪੈਣਾ ਏ। ਪਰ ਜਦੋਂ ਹੀ ਖੋਤੇ ਦੇ ਉੱਤੋਂ ਭਾਰ ਲਾਹ ਦਈਏ ਤਾਂ ਉਹ ਉੱਥੇ ਹੀ ਰੁਕ ਜਾਂਦਾ ਏ, ਬਹਿ ਜਾਂਦਾ ਏ। ਤਾਂ ਮਹਾਂਪੁਰਖ ਜੀ ਕਹਿੰਦੇ, ਜਿਹੜਾ ਸਾਡਾ ਮਨ ਆ ਨਾ, ਇਹ ਵੀ ਖੋਤੇ ਵਰਗਾ ਏ। ਇਹਦੇ ਉੱਤੇ ਵੀ ਜ਼ਿੰਮੇਵਾਰੀਆਂ ਦਾ, ਕੰਮਾਂ ਕਾਰਾਂ ਦਾ ਭਾਰ ਲੱਦੀ ਰੱਖਾਂਗੇ ਤਾਂ ਇਹ ਤੁਰਿਆ ਰਹਿੰਦਾ ਏ। ਪਰ ਜਦੋਂ ਹੀ ਆਪਾਂ ਇਹਨੂੰ ਵਿਹਲੇ ਕਰ ਦਿੰਨੇ ਆ, ਕੰਮਾਂ ਕਾਰਾਂ ਦਾ, ਜ਼ਿੰਮੇਵਾਰੀਆਂ ਦਾ ਭਾਰ ਇਹਦੇ ਤੋਂ ਲਾਹ ਲੈਂਦੇ ਆ, ਤਾਂ ਇਹ ਫਿਰ ਖੋਤੇ ਵਾਂਗ ਬੈਠ ਜਾਂਦਾ ਏ। ਇਸ ਕਰਕੇ ਜੇ ਇਹਨੂੰ ਤੋਰੀ ਰੱਖਣਾ ਹੈ ਨਾ, ਤਾਂ ਇਹਦੇ ਉੱਤੇ ਵੀ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਦਾ, ਕੰਮਾਂ ਕਾਰਾਂ ਦਾ ਭਾਰ ਲੱਦੀ ਰੱਖਣਾ ਹੈ। ਪਰ ਇਹ ਵੀ ਧਿਆਨ ਰੱਖਣਾ ਵੀ ਸਾਡੇ ਮਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਪਰੇਸ਼ਾਨੀਆਂ ਦਾ ਭਾਰ ਨਾ ਹੋਵੇ, ਕਿਉਂਕਿ ਜਦੋਂ ਇਹ ਚਿੰਤਾਵਾਂ ਪਰੇਸ਼ਾਨੀਆਂ ਦੇ ਬੋਝ ਮਨ ਦੇ ਉੱਤੇ ਪੈਂਦੇ ਨੇ ਤਾਂ ਇਹ ਮਨ ਕਮਜ਼ੋਰ ਹੁੰਦਾ ਹੈ। ਪਰ ਜਦੋਂ ਹੀ ਆਪਾਂ ਆਪਣੀਆਂ ਜ਼ਿੰਮੇਵਾਰੀਆਂ, ਆਪਾਂ ਆਪਣੇ ਕੰਮਾਂ ਕਾਰਾਂ ਦਾ ਭਾਰ ਇਹਦੇ ਉੱਤੇ ਲੱਦਦੇ ਹਾਂ, ਇਹਨੂੰ ਦੱਸਦੇ ਹਾਂ ਕਿ ਤੂੰ ਆਹ ਕੰਮ ਕਰਨੇ ਆ, ਤਾਂ ਫਿਰ ਇਹ ਤੁਰਿਆ ਰਹਿੰਦਾ ਹੈ। ਸੋ ਸੰਗਤ ਜੀ, ਜੇਕਰ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਚਾਹੁੰਦੇ ਹਾਂ, ਚੁਸਤੀ ਫੁਰਤੀ ਦੇ ਵਿੱਚ ਰੱਖਣਾ ਚਾਹੁੰਦੇ ਹਾਂ, ਤਾਂ ਸਭ ਤੋਂ ਵਧੀਆ ਤਰੀਕਾ ਵੀ ਆਪਾਂ ਆਪਣੇ ਆਪ ਨੂੰ ਬਿਜੀ ਰੱਖੀਏ। ਕਦੇ ਵੀ ਵਿਹਲੇ ਰਹਿਣ ਦੀ ਆਦਤ ਨਹੀਂ ਪਾਉਣੀ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਏ। ਵਿਹਲੇ ਮਨ ਨੂੰ ਆਲਸ ਸੁਸਤੀ ਵੀ ਪੈਂਦੀ ਆ ਅਤੇ ਵਿਹਲਾ ਮਨ ਹਰ ਵੇਲੇ ਕੁਝ ਨਾ ਕੁਝ ਸੋਚਦਾ ਰਹਿੰਦਾ ਏ ਅਤੇ ਸੋਚਦੇ ਵੀ ਆਪਾਂ ਜ਼ਿਆਦਾਤਰ ਫਿਰ ਨੈਗੇਟਿਵ ਆ। ਸੋਚਣ ਵਾਲੇ ਬੰਦੇ ਨੂੰ ਮੰਜਾ ਵਾਜਾ ਮਾਰਦਾ ਹੀ ਰਹਿੰਦਾ ਵੀ ਆ ਜਾ, ਬੈਠ ਜਾ ਇੱਥੇ ਆ ਕੇ ਸੋਚੀ ਪੈ ਜਾ। ਤਾਂ ਇਸ ਕਰਕੇ ਆਪਾਂ ਹਰ ਵੇਲੇ ਸੋਚਾਂ ਦੇ ਵਿੱਚ ਨਹੀਂ ਡੁੱਬੇ ਰਹਿਣੇ। ਜੋ ਸੋਚਿਆ ਹੈ ਨਾ, ਉਹਨੂੰ ਪੂਰਾ ਕਰਨ ਦੇ ਲਈ ਉਦਮ ਕਰਨਾ ਹੈ, ਮਿਹਨਤ ਕਰਨੀ ਆ। ਇਹਦੇ ਨਾਲ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿਣਗੇ, ਫਿਰ ਆਲਸ ਸੁਸਤੀ ਸਾਡੇ ਆਸ-ਪਾਸ ਵੀ ਨਹੀਂ ਭਟਕਣਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਫਿਰ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਅਤੇ ਇੱਕ ਗੱਲ ਹੋਰ, ਜੇਕਰ ਤੁਹਾਡੇ ਕੋਲ ਕੋਈ ਐਸਾ ਨੁਕਤਾ ਹੈ ਜਿਹਦੇ ਨਾਲ ਆਪਾਂ ਆਪਣੇ ਸਰੀਰ ਨੂੰ ਤੰਦਰੁਸਤ ਨਰੋਆ ਰੱਖ ਸਕਦੇ ਹਾਂ, ਤਾਂ ਤੁਸੀਂ ਆਪਣਾ ਉਹ ਨੁਕਤਾ ਵੀ ਆਪਣੇ ਨਾਲ ਜ਼ਰੂਰ ਸਾਂਝਾ ਕਰਨਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਅਖੀਰ ਦੇ ਵਿੱਚ ਇੱਕ ਇਹ ਵੀ ਮੈਸੇਜ ਆਪਾਂ ਦੇਣਾ ਚਾਹਾਂਗੇ ਕਿ ਆਪਣੇ ਸਰੀਰ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਕਿਉਂਕਿ ਕੁਝ ਲੋਕ ਆਪਣੇ ਸਰੀਰ ਨੂੰ ਘੜੀ ਪਲ ਦੀ ਚੁਸਤੀ ਫੁਰਤੀ ਦੇਣ ਦੇ ਲਈ ਨਸ਼ੇ ਦੀ ਵਰਤੋਂ ਕਰ ਲੈਂਦੇ ਨੇ, ਪਰ ਉਹ ਨਸ਼ਾ ਉਹਨਾਂ ਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ। ਸੋ ਆਪਣੇ ਆਪ ਨੂੰ ਨਸ਼ਿਆਂ ਤੋਂ ਦੂਰ ਰੱਖੋ।